ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਇਆ। ਅੱਜ ਦੀ ਕਹਾਣੀ ਸਾਡੇ ਸਾਰਿਆਂ ਦੇ ਜੀਵਨ ਦੇ ਨਾਲ ਹੀ ਸੰਬੰਧਿਤ ਕਹਾਣੀ ਹੈ। ਜਦੋਂ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਦੁਖੀ ਹੋਵੋ, ਨਿਰਾਸ਼ ਹੋਵੋ ਜਾਂ ਤੁਹਾਨੂੰ ਕਦੇ ਕਿਸੇ ਮੁਸ਼ਕਲ ਦਾ ਹੱਲ ਨਾ ਮਿਲੇ, ਤਾਂ ਤੁਹਾਨੂੰ ਅਕਸਰ ਹਰ ਪਲ ਹਰ ਮੋੜ ਤੇ ਇਹ ਕਹਾਣੀ ਜ਼ਰੂਰ ਯਾਦ ਆਉਂਦੀ ਰਹੇਗੀ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਸ਼ਹਿਰ ਵਿੱਚ ਦੋ ਦੋਸਤ ਰਹਿੰਦੇ ਸੀ। ਦੋਨੋਂ ਦੋਸਤ ਸਮੁੰਦਰ ਦੇ ਕਿਨਾਰੇ ਸ਼ੰਖ ਇਕੱਠੇ ਕਰਕੇ ਪੈਸਾ ਕਮਾਉਣਾ ਚਾਹੁੰਦੇ ਸੀ। ਇੱਕ ਦੋਸਤ ਨੂੰ ਕਾਫੀ ਵੱਡਾ ਸ਼ੰਖ ਮਿਲ ਗਿਆ ਤੇ ਦੂਸਰੇ ਦੋਸਤ ਦੇ ਮਨ ਵਿੱਚ ਆਇਆ ਕਿ ਇਸ ਨੂੰ ਤਾਂ ਵੱਡਾ ਸ਼ੰਖ ਮਿਲ ਗਿਆ ਹੈ, ਇਹ ਤਾਂ ਹੁਣ ਮੇਰੇ ਤੋਂ ਵੱਧ ਪੈਸੇ ਕਮਾ ਲਵੇਗਾ। ਤਾਂ ਉਹ ਵੀ ਉਸ ਦੇ ਵਾਂਗ ਹੀ ਵੱਡਾ ਸ਼ੰਖ ਲੱਭਣ ਲੱਗਿਆ ਤੇ ਸੋਚਣ ਲੱਗਿਆ ਕਿ ਮੈਂ ਵੀ ਵੱਡੇ ਸ਼ੰਖ ਦੇ ਨਾਲ ਵੱਧ ਪੈਸੇ ਕਮਾ ਲਵਾਂਗਾ। ਉਸਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰ ਉਸ ਨੂੰ ਵੱਡਾ ਸ਼ੰਖ ਨਾ ਮਿਲਿਆ। ਜਿਹੜੇ ਵੀ ਛੋਟੇ-ਛੋਟੇ ਸ਼ੰਖ ਮਿਲਦੇ, ਉਹ ਉਹਨਾਂ ਨੂੰ ਸੁੱਟ ਦਿੰਦਾ ਸੀ, ਕਿਉਂਕਿ ਉਸਦੇ ਦਿਮਾਗ ਦੇ ਵਿੱਚ ਜਿਹੜਾ ਵੱਡਾ ਸ਼ੰਖ ਸੀ ਉਸ ਦੀ ਤਲਾਸ਼ ਸੀ, ਤਾਂ ਜੋ ਮੈਂ ਜ਼ਿਆਦਾ ਪੈਸੇ ਕਮਾ ਲਵਾਂਗਾ। ਉਸਨੇ ਦਿਨ ਰਾਤ ਮਿਹਨਤ ਕੀਤੀ, ਪਰ ਉਸ ਨੂੰ ਵੱਡਾ ਸ਼ੰਖ ਨਾ ਮਿਲਿਆ। ਜਿਹੜਾ ਪਹਿਲਾ ਦੋਸਤ ਸੀ, ਉਸ ਨੂੰ ਵੱਡੇ ਸ਼ੰਖ ਦੇ ਨਾਲ-ਨਾਲ ਛੋਟੇ-ਛੋਟੇ ਸ਼ੰਖ ਵੀ ਇਕੱਠੇ ਕਰ ਲਏ। ਅਗਲੇ ਦਿਨ ਜਦੋਂ ਸ਼ਾਮ ਨੂੰ ਦੋਵੇਂ ਘਰ ਵਾਪਸ ਆਏ ਤਾਂ ਉਹ ਸ਼ਹਿਰ ਵੱਲ ਨੂੰ ਚੱਲ ਪਏ ਤੇ ਪਹਿਲੇ ਦੋਸਤ ਨੂੰ ਵੱਡਾ ਸ਼ੰਖ ਵੇਚਣ ਤੇ 1000 ਰੁਪਇਆ ਮਿਲਿਆ ਤੇ ਛੋਟੇ-ਛੋਟੇ ਸ਼ੰਖ ਵੇਚਣ ਤੇ 3000 ਰੁਪਏ ਮਿਲੇ। ਤਾਂ ਦੂਸਰੇ ਦੋਸਤ ਨੂੰ ਬਹੁਤ ਦੁੱਖ ਹੋਇਆ ਕਿ ਕਾਸ਼ ਜੇ ਮੈਂ ਵੀ ਛੋਟੇ-ਛੋਟੇ ਸ਼ੰਖ ਨਾ ਸੁੱਟਦਾ ਤੇ ਮੇਰੇ ਕੋਲ ਵੀ ਇਸ ਨਾਲੋਂ ਵੱਧ ਕਮਾਈ ਹੋਣੀ ਸੀ। ਪਹਿਲੇ ਦੋਸਤ ਨੇ ਦੱਸਿਆ ਕਿ ਜਿਹੜੇ ਤੂੰ ਛੋਟੇ-ਛੋਟੇ ਸ਼ੰਖ ਸੁੱਟ ਰਿਹਾ ਸੀ, ਉਹ ਮੈਂ ਇਕੱਠੇ ਕਰ ਲਏ ਸੀ। ਤੇ ਇਹ ਸੁਣ ਕੇ ਉਸ ਨੂੰ ਹੋਰ ਵੀ ਨਿਰਾਸ਼ਾ ਹੋਈ, ਬਹੁਤ ਦੁੱਖ ਹੋਇਆ। ਸੋ ਮੇਰਾ ਇਸ ਕਹਾਣੀ ਨੂੰ ਦੱਸਣ ਦਾ ਇਹ ਮਕਸਦ ਸੀ ਕਿ ਕਈ ਵਾਰ ਅਸੀਂ ਵੱਡੀਆਂ ਚੀਜ਼ਾਂ ਨੂੰ ਪ੍ਰਾਪਤ ਕਰਨ ਲਈ ਅਕਸਰ ਛੋਟੇ-ਛੋਟੇ ਮੌਕੇ ਗਵਾ ਦਿੰਦੇ ਹਾਂ। ਸਾਨੂੰ ਵੱਡੀ ਸੋਚ ਰੱਖ ਕੇ ਛੋਟੇ-ਛੋਟੇ ਮੌਕਿਆਂ ਨੂੰ ਹੱਥੋਂ ਨਹੀਂ ਗਵਾਉਣਾ ਚਾਹੀਦਾ। ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੀ ਸਾਡੀ ਜ਼ਿੰਦਗੀ ਦੇ ਵਿੱਚ ਅਹਿਮੀਅਤ ਦਾ ਬਾਅਦ ਦੇ ਵਿੱਚ ਹੀ ਪਤਾ ਲੱਗਦਾ ਹੈ। ਸੋ ਸਾਨੂੰ ਕਿਸੇ ਵੀ ਚੀਜ਼ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ ਅਤੇ ਨਾ ਹੀ ਉਸ ਚੀਜ਼ ਨੂੰ ਇਗਨੋਰ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਛੋਟੇ-ਛੋਟੇ ਬਦਲਾਵ ਇੱਕ ਦਿਨ ਵੱਡੀ ਕਾਮਯਾਬੀ ਦਾ ਹਿੱਸਾ ਬਣ ਜਾਂਦੇ ਹਨ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਪ੍ਰੇਰਨਾਦਾਇਕ ਕਹਾਣੀ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਜੀ।